ਵਾਲੁਲ ਆਲਮ ਸ਼ਬਦ ਗੁਰੂ ਸਤਿਗੁਰੂ ਸ੍ਰੀ ਗੁਰੂ ਗਰੀਬ ਨਵਾਜ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਜੁੜ ਬੈਠੇ ਮੁਅੱਜ਼ਿਜ਼ ਹਾਜ਼ਰੀਨ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਮੁਕੱਦਸ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਪਾਵਨ ਹਜ਼ੂਰੀ ਦੇ ਵਿੱਚ ਅਸੀਂ ਭਾਈ ਸਾਹਿਬ ਹੁਣਾਂ ਦੇ ਪਾਸੋਂ ਕੀਰਤਨ ਸਰਵਣ ਕੀਤਾ। ਇਹ ਜਿਹੜੀ ਕੀਰਤਨ, ਵਿਖਿਆਨ ਜਾਂ ਕਥਾ ਦੀ ਲਗਾਤਾਰ ਲੜੀ ਚੱਲ ਰਹੀ ਹੈ, ਇਸ ਦਾ ਜਿਹੜਾ ਪ੍ਰਯੋਜਨ ਹੈ ਉਹ ਹੈ ਕਿ ਅਸੀਂ ਖਾਲਸੇ ਦਾ ਪ੍ਰਗਟ ਦਿਵਸ ਮਨਾਉਣਾ ਹੈ, ਵਿਸਾਖੀ। ਪਰ ਉਹਦੇ ਵਾਸਤੇ ਸਾਨੂੰ ਬਹੁਤ ਕੁਝ ਸੰਜੀਦਗੀ ਦੇ ਨਾਲ, ਸਿੰਸੀਅਰਟੀ ਦੇ ਨਾਲ ਸਮਝਣ ਦੀ ਲੋੜ ਹੈ ਕਿ ਅਸੀਂ ਵਿਸਾਖੀ ਮਨਾਉਣ ਦੇ ਕਾਬਲ ਹੋ ਗਏ ਹਾਂ ਜਾਂ ਅਸੀਂ ਖਾਲਸਾ ਪ੍ਰਗਟ ਦਿਵਸ ਮਨਾ ਰਹੇ ਹਾਂ ਪਰ ਖਾਲਸੇ ਬਣੇ ਹਾਂ। ਸਾਡੇ ਸਾਹਮਣੇ ਸਵਾਲ ਬਹੁਤ ਨੇ, ਪਰ ਅਹਿਮ ਸਵਾਲ ਹੈ ਤੇ ਉਹਦਾ ਜਵਾਬ ਹੈ ਕਿ ਜੇਕਰ ਅਜੇ ਇਸ ਮਾਰਗ ਤੇ ਨਹੀਂ ਵੀ ਤੁਰੇ ਤਾਂ ਵੀ ਗੁਰੂ ਬਖਸ਼ੰਦ ਹੈ। ਗੁਰੂ ਕਿਰਪਾ ਕਰੇ ਅਸੀਂ ਇਸ ਮਾਰਗ ਦੇ ਪੰਧੀ ਬਣ ਸਕੀਏ। ਜਦੋਂ ਅਸੀਂ ਵਿਸਾਖ ਮਹੀਨੇ ਦੀ ਗੱਲ ਕਰਦੇ ਹਾਂ, ਪਾਵਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦੋ ਬਾਰਾਂ ਮਾਹ ਨੇ। ਬਾਰਾਂ ਮਾਹ ਮਾਝ ਪੰਚਮ ਪਾਤਸ਼ਾਹ ਦਾ, ਬਾਰਾਂ ਮਾਹ ਤੁਖਾਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ। ਇਹਨਾਂ ਦੋਹਾਂ ਹੀ ਬਾਰਾਂ ਮਾਹਾਂ ਦੇ ਵਿੱਚ ਜੇਕਰ ਅਸੀਂ ਆਪਣਾ ਮਨ ਵਿਸਾਖ ਮਹੀਨੇ ਦੇ ਬਾਰੇ ਗੁਰੂ ਪਾਤਸ਼ਾਹ ਨੇ ਜੋ ਧੁਰ ਕੀ ਬਾਣੀ 'ਚ ਲਿਖਿਆ ਹੈ, ਮੈਂ ਕਹਿੰਦਾ ਕਿ ਕੇਵਲ ਤੇ ਕੇਵਲ ਉਹਦੇ ਤੇ ਮਨ ਕੇਂਦਰਿਤ ਕਰ ਲਈਏ, ਸਾਨੂੰ ਸਮਝ ਪੈ ਜਾਵੇਗੀ ਕਿ ਅਸੀਂ ਜਾਣਾ ਕਿੱਥੇ ਸੀ ਤੇ ਅਸੀਂ ਖੜੇ ਕਿੱਥੇ ਹਾਂ। ਪਾਤਸ਼ਾਹ ਪਹਿਲਾਂ ਤਾਂ ਉਹਨਾਂ ਦੀ ਗੱਲ ਕਰਦੇ ਨੇ ਜਿਹੜੇ ਅਜੇ ਜੁੜੇ ਨਹੀਂ। ਬਾਰਾਂ ਮਾਹ ਮਾਸ ਦੇ ਵਿੱਚ ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ ਹਰ ਸੱਜਣ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਹ। ਮੈਂ ਵੀ ਇਹਨਾਂ 'ਚ ਹੀ ਆਉਣਾ, ਤੁਹਾਡੇ 'ਚ ਹੀ ਆਉਣਾ, ਪਰ ਪਹਿਲਾਂ ਅਸੀਂ ਇਸ ਗੱਲ ਨੂੰ ਸਮਝੀਏ ਕਿਉਂ ਵੈਸਾਖ ਧੀਰਨ ਕਿਉ ਵਾਢੀਆਂ। ਵਾਢੀਆਂ ਸ਼ਬਦ ਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ, ਕੱਟ ਦੇਣਾ। ਫਸਲ ਦਾ ਮਤਲਬ ਵੀ ਇਹੀ ਹੁੰਦਾ ਹੈ, ਕੱਟ ਦੇਣਾ। ਵਸਲ ਦਾ ਮਤਲਬ ਹੁੰਦਾ ਹੈ ਜੋੜ ਦੇਣਾ। ਫਸਲ ਔਰ ਵਸਲ ਦੋਵੇਂ ਪਰਸ਼ੀਅਨ ਲੈਂਗੁਏਜ ਦੇ ਵਿੱਚੋਂ ਨੇ। ਫਸਲ ਹੈ ਕੱਟ ਦੇਣਾ, ਵਸਲ ਹੈ ਜੋੜ ਦੇਣਾ। ਪਾਤਸ਼ਾਹ ਕਹਿੰਦੇ ਨੇ ਕਿ ਵਿਸਾਖ ਧੀਰਨ ਕਿਉ ਵਾਢੀਆਂ, ਉਹਨਾਂ ਦੇ ਮਨ ਦੇ ਅੰਦਰ ਧੀਰਜ ਕਿਵੇਂ ਆਵੇ ਜਿਹੜੇ ਕੱਟੇ ਹੋਏ ਨੇ।
ਤੇ ਜੁੜੇ ਕਿੱਥੇ ਨੇ? ਇਸ ਦੇ ਨਾਲੋਂ ਪਿਆਰ ਛੱਡ ਦਿੱਤਾ, ਹਰ ਸੱਜਣ ਪੁਰਖ ਵਿਸਾਰ ਕੇ ਇਹਨੂੰ ਛੱਡ ਦਿੱਤਾ, ਲੱਗੀ ਮਾਇਆ ਧੋਹ ਤੇ ਮਾਇਆ ਦੇ ਧੰਦਿਆਂ 'ਚ ਪੈ ਗਿਆ। ਇਹਨਾਂ ਸਾਰਿਆਂ 'ਚ ਮੈਂ ਵੀ ਆ ਜਾਂਦਾ ਤੇ ਤੁਸੀਂ ਵੀ ਆ ਜਾਂਦੇ ਹੋ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਤੁਹਾਨੂੰ ਜਾਂ ਤੁਹਾਡੇ ਵੱਲ ਜਾਂ ਤੁਹਾਨੂੰ ਨਿਸ਼ਾਨਾ ਬਣਾ ਕੇ ਕੋਈ ਗੱਲ ਕਰ ਰਿਹਾ, ਨਹੀਂ, ਮੈਂ ਆਪਣੇ ਆਪ ਨੂੰ ਤੁਹਾਡੇ 'ਚ ਸਮਝਦਾ। ਪਾਤਸ਼ਾਹ ਕਹਿੰਦੇ ਹਰ ਸੱਜਣ ਪੁਰਖ ਵਿਸਾਰ ਕੇ, ਜਿਹੜਾ ਇਹ ਪੁਰਖ ਸੀ ਗੁਰਸ਼ਬਦ, ਵਿਸਾਰ ਦਿੱਤਾ, ਲੱਗੀ ਮਾਇਆ ਧੋਹ, ਮਾਇਆ ਦੇ ਧੰਦਿਆਂ 'ਚ ਪੈ ਗਏ। ਇਹ ਸਾਡੇ ਵਾਸਤੇ ਆ। ਬਾਰਾਂਮਾਂਹ ਤੁਖਾਰੀ ਦੇ ਵਿੱਚ ਪਾਤਸ਼ਾਹ ਕਹਿੰਦੇ ਨੇ ਜਿਹੜੇ ਜੁੜੇ ਹੋਏ ਨੇ, ਫਿਰ ਹੈ ਤਾਂ ਉਹ ਵੀ ਫਸਲ, ਪਰ ਉਹ ਵਸਲ ਦੇ ਦਾਇਰੇ 'ਚ ਆ ਗਏ। ਪਾਤਸ਼ਾਹ ਕਹਿੰਦੇ ਨੇ ਵਿਸਾਖ ਭਲਾ ਸਾਖਾ ਵੇਸ ਕਰੇ। ਜਿਹੜੇ ਜੁੜੇ ਹੋਏ ਨੇ ਉਹਨਾਂ ਦੀਆਂ ਸ਼ਾਖਾਵਾਂ ਜਿਹੜੀਆਂ ਨੇ, ਟਾਹਣੀਆਂ ਜਿਹੜੀਆਂ, ਬ੍ਰਾਂਚਸ ਜਿਹੜੀਆਂ ਨੇ, ਉਹਨਾਂ ਨੂੰ ਫੁੱਲ ਲੱਗ ਰਹੇ ਨੇ, ਉਹਨਾਂ ਦੀ ਰੂਹਾਨੀਅਤ ਪ੍ਰਫੁੱਲਤ ਹੋ ਰਹੀ ਹੈ, ਉਹ ਸਪਿਰਚੁਅਲਿਟੀ ਦੇ ਮਾਰਗ ਤੇ ਤੁਰ ਪਏ ਨੇ। ਧੰਨ ਦੇਖੇ ਹਰ ਦਵਾਰ ਆਓ ਦਇਆ ਕਰੇ। ਪਰ ਕਦੋਂ ਤੁਰਿਆ ਜਾਂਦਾ ਹੈ? ਜਦੋਂ ਹਰ ਵੇਲੇ ਸੋਚੋਗੇ ਕਿ ਮੇਰਾ ਪ੍ਰੀਤਮ ਪਿਆਰਾ ਮੈਨੂੰ ਮਿਲ ਜਾਵੇ। ਇਹ ਵਸਲ ਦੀ ਗੱਲ ਹੈ। ਮੈਂ ਦੋ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ ਨੇ ਬਾਰਾਂਮਾਂਹ ਤੁਖਾਰੀ ਦੇ ਵਿੱਚੋਂ। ਜਿਹੜੇ ਫਸਲ ਦੇ ਦਾਇਰੇ 'ਚ ਨੇ, ਜਿਹੜੇ ਟੁੱਟੇ ਹੋਏ ਨੇ, ਉਹ ਮਾਇਆ ਦੇ ਨਾਲ ਜੁੜੇ ਹੋਏ ਨੇ। ਜਿਨ੍ਹਾਂ ਨੇ ਪਾਤਸ਼ਾਹ ਨੇ ਗੱਲ ਬੜੀ ਸਪਸ਼ਟ ਕਰ ਦਿੱਤੀ ਹੈ, ਚੱਲਣਾ ਜਾਂ ਨਾ ਚੱਲਣਾ ਤੁਹਾਡੀ ਇੱਛਾ ਹੈ। ਪਰ ਪਾਤਸ਼ਾਹ ਨੇ ਬਾਰਾਂਮਾਂਹ ਤੁਖਾਰੀ ਤੇ ਮਾਝ ਦੇ ਵਿੱਚ ਇਹ ਦੋਵੇਂ ਗੱਲਾਂ ਸਾਨੂੰ ਦੱਸ ਦਿੱਤੀਆਂ ਨੇ। ਹੁਣ ਅਗਲੀ ਗੱਲ ਤੇ ਆਈਏ ਕਿ ਜੇ ਅਸੀਂ ਫਸਲ ਦੇ ਦਾਇਰੇ 'ਚ ਅਜੇ ਨਹੀਂ ਜੁੜੇ, ਕੀ ਜੁੜ ਸਕਦੇ ਹਾਂ? ਕਿਉਂ ਨਹੀਂ? ਜੇ ਠੱਗ ਭਾਈ ਸੱਜਣ ਬਣ ਸਕਦਾ ਤੇ ਅਸੀਂ ਕਿਉਂ ਨਹੀਂ? ਅਸੀਂ ਜੁੜ ਸਕਦੇ ਹਾਂ। ਔਰ ਹੈਰਾਨਗੀ ਦੀ ਗੱਲ ਹੈ, ਮੈਂ ਵੀ ਉਹਨਾਂ ਪ੍ਰਚਾਰਕਾਂ 'ਚ ਸ਼ਾਮਲ ਹਾਂ, ਮੈਂ ਠੱਗ ਸ਼ਬਦ ਵਰਤਿਆ ਤੇ ਸੱਚ ਜਾਣਿਓ ਗੁਰੂ ਨਾਨਕ ਸਾਹਿਬ ਨੇ ਤੇ ਸੱਜਣ ਨੂੰ ਠੱਗ ਕਿਹਾ ਹੀ ਨਹੀਂ ਕਿਤੇ। ਗੁਰੂ ਨਾਨਕ ਸਾਹਿਬ ਨੇ ਠੱਗ ਨਹੀਂ ਕਿਹਾ। ਅਸੀਂ ਠੱਗ ਕਿਉਂ ਕਹਿ ਰਹੇ ਹਾਂ? ਕਿਉਂਕਿ ਠੱਗੀ ਮਨ 'ਚ ਵਸੀ ਹੋਈ ਹੈ, ਜੋ ਅੰਦਰ ਹੈ ਉਹ ਪ੍ਰਗਟ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਨੇ ਠੱਗ ਨਹੀਂ ਕਿਹਾ ਸੀ। ਗੁਰੂ ਨਾਨਕ ਸਾਹਿਬ ਨੇ ਕੇਵਲ ਤੇ ਕੇਵਲ ਸੱਜਣ ਨੂੰ ਸੱਜਣ ਸ਼ਬਦ ਦੀ ਪਰਿਭਾਸ਼ਾ ਦੱਸੀ ਹੈ ਕਿ ਮਿੱਤਰਾ ਸੱਜਣ ਤੇ ਆ ਹੁੰਦੇ ਨੇ, ਅੱਗੇ ਤੇਰੀ ਮਰਜ਼ੀ। ਸੱਜਣ ਦਾ ਅਸਲ ਨਾਮ ਸ਼ੇਖ ਸੈਯਦ ਸੱਜਣ ਸੀ, ਸ਼ੀਆ ਮੁਸਲਮਾਨ ਸੀ, ਸੈਯਦ ਪਰਿਵਾਰ ਦੇ ਵਿੱਚੋਂ ਸੀ। ਸੈਯਦ ਪਰਿਵਾਰ ਆਪਣੇ ਆਪ ਨੂੰ ਬਹੁਤ ਉੱਚਾ ਗਿਣਦੇ ਨੇ, ਇੱਥੇ ਵੀ ਹੋਣਗੇ ਕਿਉਂਕਿ ਇਸਲਾਮਿਕ ਕੰਟਰੀ ਹੈ। ਉਹ ਕਹਿੰਦੇ ਨੇ ਕਿ ਅਸੀਂ ਇਸਲਾਮ ਦੇ ਬਾਨੀ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸਾਹਿਬ ਦੀ ਬੇਟੀ ਫਾਤਮਾ ਦੇ ਪਰਿਵਾਰ ਦੇ ਵਿੱਚੋਂ, ਉੱਚਾ ਗਿਣਦੇ ਨੇ ਆਪਣੇ ਆਪ ਨੂੰ ਸੈਯਦ। ਸੱਜਣ ਵੀ ਉੱਚਾ ਗਿਣਦਾ ਹੈ ਆਪਣੇ ਆਪ ਨੂੰ, ਪਰ ਮਨ ਦੇ ਅੰਦਰ ਹੈ ਕੀ ਹੈ? ਹਰ ਸੱਜਣ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਂ। ਮਾਇਆ ਦੀ ਖਿੱਚ ਹੈ, ਮੇਰੇ ਕੋਲੋਂ ਵੱਧ ਤੋਂ ਵੱਧ ਪਦਾਰਥ ਆ ਜਾਣ, ਵੱਧ ਤੋਂ ਵੱਧ ਖਜ਼ਾਨਾ ਆ ਜਾਵੇ। ਤੇ ਜੇ ਅਸੀਂ ਵੀ ਇੰਜ, ਫਿਰ ਅੰਤਰ ਕਿੱਥੇ ਰਿਹਾ ਸਾਡੇ ਤੇ ਸੱਜਣ ਦੇ ਵਿੱਚ? ਫਰਕ ਇੰਨਾ ਹੈ ਕਿ ਉਹ ਬੰਦੇ ਮਾਰ ਕੇ ਮਾਇਆ ਇਕੱਠੀ ਕਰਦਾ ਸੀ, ਜ਼ਮੀਰ ਮਾਰ ਕੇ ਇਕੱਠੀ ਕਰਦੇ, ਗੱਲ ਤਾਂ ਉਹੀ ਹੈ, ਫਰਕ ਤੇ ਕੁਝ ਨਹੀਂ। ਔਰ ਸਰੀਰ ਦੇ ਨਾਲੋਂ ਜ਼ਮੀਰ ਦਾ ਮਰ ਜਾਣਾ ਇਹ ਜ਼ਿਆਦਾ ਘਾਤਕ ਹੁੰਦਾ ਕੌਮ ਦੇ ਵਾਸਤੇ। ਸਰੀਰ ਮਰ ਜਾਵੇ ਕੌਮ ਦੇ ਵਾਸਤੇ ਸ਼ਹੀਦੀ ਦੇ ਦਾਇਰੇ 'ਚ ਆ ਜਾਓਗੇ, ਜ਼ਮੀਰ ਮਰ ਜਾਵੇ ਤੇ ਕਾਇਰ ਰਖਵਾਓਗੇ। ਇਸ ਤੋਂ ਬਿਨਾਂ ਸਾਡੇ ਕੋਲ ਕੋਈ ਚਾਰਾ ਨਹੀਂ। ਸੱਜਣ ਸਰੀਰ ਮਾਰ ਕੇ ਆਪਣੀ ਭੁੱਖ ਪੂਰੀ ਕਰਦਾ ਹੈ, ਅਸੀਂ ਜ਼ਮੀਰ ਮਾਰ ਕੇ ਭੁੱਖ ਪੂਰੀ ਕਰ ਰਹੇ ਹਾਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗਏ ਮਰਦਾਨਾ ਜੀ ਨਾਲ ਤੁਲੰਬਾ ਨਗਰ, ਅੱਜ ਪਾਕਿਸਤਾਨ ਦੇ ਵਿੱਚ। ਕਿਸੇ ਨੇ ਦੱਸਿਆ ਵੀ ਨਾ ਜਾਓ ਇੱਥੇ, ਸਰਾਂ ਧਰਮਸ਼ਾਲ ਦਾ ਤਾਂ ਵਿਖਾਵਾ ਹੈ, ਵੇਖਣ ਨੂੰ ਲੱਗਦਾ ਕਿ ਉਹਦੀ ਸਰਾਂ, ਮਾਫ ਕਰਨਾ ਮੈਂ ਧਰਮਸ਼ਾਲ ਸ਼ਬਦ ਬਣ ਵਰਤ ਗਿਆ, ਵੇਖਣ ਨੂੰ ਲੱਗਦਾ ਕਿ ਉਹਦੀ ਸਰਾਂ ਹੈ, ਰਿਹਾਇਸ਼ ਵੀ ਦਿੰਦਾ ਹੈ, ਖਾਣਾ ਵੀ ਦਿੰਦਾ ਹੈ, ਪੈਸਾ ਵੀ ਨਹੀਂ ਲੈਂਦਾ, ਪਰ ਜਿਹਦੇ ਕੋਲ ਮਾਇਆ ਹੁੰਦੀ ਹੈ ਉਹਨੂੰ ਕਤਲ ਕਰ ਦਿੰਦਾ ਹੈ ਤੇ ਮਾਇਆ ਆਪ ਰੱਖ ਲੈਂਦਾ ਹੈ। ਹੁਣ ਗੁਰੂ ਪਾਤਸ਼ਾਹ ਉੱਥੇ ਗਏ। ਜਦੋਂ ਗੁਰਦੇਵ ਪਾਤਸ਼ਾਹ ਉੱਥੇ ਗਏ ਤੇ ਸੱਜਣ ਦੀ ਸਰਾਂ ਦੇ ਵਿੱਚ ਹੀ ਜਾ ਕੇ ਨਿਵਾਸ ਕੀਤਾ। ਸੱਜਣ ਨਾਲ ਕੁਝ ਗੱਲਬਾਤ ਹੋਈ ਤੇ ਪਾਤਸ਼ਾਹ ਪੁੱਛਦੇ ਨੇ, ਤੇਰਾ ਨਾਂ ਕੀ ਹੈ? ਉਹਨੇ ਨਾਮ ਦੱਸਿਆ ਹੈ ਤੇ ਮੇਰੇ ਪਾਤਸ਼ਾਹ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ ਰਬਾਬ ਵਜਾ, ਜਰਾ ਖੁਦਾ ਦੀ ਸਿਫਤ ਦੇ ਵਿੱਚੋਂ ਖੁਦਾ ਦੇ ਦੀਦਾਰ ਕਰੀਏ। ਦਰਅਸਲ ਪਰਮਾਤਮਾ ਦੇ ਦੀਦਾਰ ਉਹਦੀ ਸਿਫਤ ਚੋਂ ਹੀ ਹੋ ਸਕਦੇ ਨੇ। ਜੇ ਤੁਸੀਂ ਕਹੋ ਕਿ ਗੁਰੂ ਦੀ ਸਿਫਤ ਵੀ ਨਾ ਕਰੀਏ, ਸ਼ਬਦ ਦੇ ਵਿੱਚੋਂ ਉਸ ਨੂੰ ਢੂੰਡਣ ਦਾ, ਵੇਖਣ ਦਾ ਯਤਨ ਵੀ ਨਾ ਕਰੀਏ, ਫਿਰ ਪ੍ਰਾਪਤੀ ਕੁਛ ਨਹੀਂ, ਫਿਰ ਬਿਲਕੁਲ ਪ੍ਰਾਪਤੀ ਨਹੀਂ, ਕੋਰੇ ਹਾਂ ਫਿਰ ਅਸੀਂ। ਹੁਣ ਗੁਰੂ ਪਾਤਸ਼ਾਹ ਨੇ ਸ਼ਬਦ ਪੜ੍ਹਿਆ, ਮਰਦਾਨੇ ਨੇ ਰਬਾਬ ਵਜਾਈ ਹੈ। ਭਾਈ ਮਰਦਾਨਾ ਜੀ ਬੜੀ ਪਿਆਰੀ ਰਬਾਬ ਵਜਾ ਰਹੇ ਨੇ ਤੇ ਪਾਤਸ਼ਾਹ ਇੱਕ ਸ਼ਬਦ ਪੜ੍ਹ ਰਹੇ ਨੇ। ਉਹ ਸ਼ਬਦ ਦੇ ਵੈਸੇ ਤੇ ਬਹੁਤ ਲੰਬਾ ਹੈ, ਮੈਂ ਵਕਤ 'ਚ ਸਮਾਪਤ ਕਰਨਾ ਆਪਣਾ lecture, ਇੱਕ ਪੰਕਤੀ ਤੁਹਾਡੇ ਨਾਲ ਸਾਂਝੀ ਕਰਾਂ। ਪਾਤਸ਼ਾਹ ਸੱਜਣ ਨੂੰ ਇਹ ਗੱਲ ਨਹੀਂ ਕਹਿੰਦੇ ਕਿ ਤੂੰ ਠੱਗ ਗਿਆ। ਪਾਤਸ਼ਾਹ ਉਸ ਨੂੰ ਨੀਵਾਂ ਨਹੀਂ ਵਿਖਾਉਣਾ ਚਾਹੁੰਦੇ, ਹਾਲਾਂਕਿ ਪਤਾ ਹੈ ਕਿ ਬੁਰੇ ਕਰਮ ਕਰ ਰਿਹਾ। ਪਾਤਸ਼ਾਹ ਕਹਿੰਦੇ ਨੇ, ਸੱਜਣਾ ਜੇ ਤੂੰ ਸੱਜਣ ਹੈ, ਫਿਰ ਸੱਜਣ ਤਾਂ ਉਹ ਹੁੰਦੇ ਨੇ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ। ਸੱਜਣਾ, ਸੱਜਣ ਤੇ ਉਹ ਹੁੰਦੇ ਨੇ ਜਿਹੜੇ ਜ਼ਿੰਦਗੀ 'ਚ ਕੀ ਮਰ ਕੇ ਵੀ ਸਾਥ ਨਹੀਂ ਛੱਡਦੇ।
ਸੱਜਣਾ, ਸੱਜਣ ਤੇ ਉਹ ਹੁੰਦੇ ਨੇ ਜਿਹੜੇ ਜਦੋਂ ਵੀ ਲੋੜ ਪੈ ਜਾਵੇ ਉਦੋਂ ਹਾਜ਼ਰ ਹੁੰਦੇ ਨੇ। ਤੂੰ ਕਿਵੇਂ ਦਾ ਸੱਜਣ? ਪਛਾਣ ਆਪਣਾ ਆਪ। ਤੂੰ ਕਿਵੇਂ ਦਾ ਸੱਜਣ ਹੈ? ਸੱਜਣਤਾਈ ਦੇ ਵਿੱਚ ਬੁਲਾਉਣਾ ਹੈ, ਸੱਜਣਤਾਈ ਚ ਖਵਾਉਣਾ ਹੈ ਤੇ ਸੱਜਣਤਾਈ ਚ ਹੀ ਖਤਮ ਕਰ ਦੇਣਾ ਹੈ। ਇਹ ਕਿਵੇਂ ਦੀ ਸੱਜਣਤਾਈ? ਇਹ ਨਾਮ ਕਿਉਂ ਸੱਜਣ ਧਰਾਇਆ? ਹੁਣ ਸੱਜਣ ਉਹੀ ਹੈ। ਪਰ ਵਕਤ ਬੀਤਿਆ ਤੇ ਉਹ ਸਿੱਖੀ ਦੀ ਪਹਿਲੀ ਧਰਮਸ਼ਾਲ ਬਣੀ ਹੈ ਗੁਰੂ ਨਾਨਕ ਦਾ ਦਰ। ਵਕਤ ਬੀਤਿਆ, ਇੱਕ ਸਾਧਾਂ ਦੀ ਟੋਲੀ ਆਈ, ਉਸ ਨਗਰ ਦੇ ਵਿੱਚ ਪਹੁੰਚੇ ਤੇ ਕਿਸੇ ਨੂੰ ਪੁੱਛਿਆ ਕਿ ਵਿਸ਼ਰਾਮ ਕਰਨਾ ਹੈ। ਉਹਨੂੰ ਨਹੀਂ ਸੀ ਪਤਾ ਕਿ ਹੁਣ ਬਦਲ ਚੁੱਕਾ ਹੈ। ਉਹ ਕਹਿੰਦੇ ਵਿਸ਼ਰਾਮ ਕਰਨਾ ਹੈ, ਇਸ ਸਰਾਂ ਦੇ ਵਿੱਚ ਨਾ ਜਾਇਓ, ਮਾਰ ਦੇਵੇਗਾ, ਕਤਲ ਕਰ ਦੇਵੇਗਾ। ਉਹ ਲਾਗੇ ਖੜਾ ਸੁਣ ਰਿਹਾ। ਉਹਦਾ ਜਵਾਬ ਪਤਾ ਕੀ ਹੈ? ਕਹਿੰਦਾ ਇਸੇ ਹੀ ਸਰਾਂ 'ਚ ਜਾਓ, ਇਹ ਹੁਣ ਧਰਮਸ਼ਾਲ ਬਣ ਚੁੱਕੀ ਹੈ ਤੇ ਲੋਕਾਂ ਨੂੰ ਮਾਰਨ ਵਾਲਾ ਸੱਜਣ ਗੁਰੂ ਨਾਨਕ ਦੇ ਸ਼ਬਦ ਨੇ ਮਾਰ ਦਿੱਤਾ। ਅਸੀਂ ਕਦੋਂ ਮਾਰਾਂਗੇ ਵਿਕਾਰਾਂ ਨੂੰ, ਵਿਸ਼ਿਆਂ ਨੂੰ? ਅਸੀਂ ਕਦੋਂ ਮਾਰਾਂਗੇ? ਕਦੋਂ ਬਣਾਂਗੇ ਭਾਈ ਸੱਜਣ? ਤੇ ਕਦੋਂ ਬਣੇਗੀ ਸਾਡੀ ਘਰ ਧਰਮਸ਼ਾਲ? ਤੇ ਕਦੋਂ ਭਾਈ ਸਾਹਿਬ ਭਾਈ ਗੁਰਦਾਸ ਦੀਆਂ ਗੱਲਾਂ ਸੱਚ ਹੋਣਗੀਆਂ ਕਿ ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਿਸ਼ਵਾ? ਇਹ ਗੱਲ ਕਦੋਂ ਆਵੇਗੀ? ਇੱਕ ਅਰਬ ਦੀਆਂ ਜਿਹੜੀਆਂ ਦਾਸਤਾਨ ਨੇ, ਉਹਨਾਂ ਦੇ ਵਿੱਚ ਇੱਕ ਬੜਾ ਮਸ਼ਹੂਰ ਡਾਕੂ ਹੋਇਆ ਫ਼ਜ਼ੀਲ ਬਿਨ ਆਯਾਜ਼। ਬੜਾ ਵੱਡਾ ਡਾਕੂ ਸੀ, ਲੋਕ ਡਰਦੇ ਸੀ ਉਸ ਤੋਂ। ਰੇਗਿਸਤਾਨ ਦੇ ਵਿੱਚ, ਡੈਜ਼ਰਟ ਦੇ ਵਿੱਚ ਜਦੋਂ ਊਠਾਂ ਦੇ ਕਾਫਲੇ ਲੰਘਦੇ ਸੀ, ਆਪਣੇ ਸਾਥੀਆਂ ਨਾਲ ਹਮਲਾ ਕਰਦਾ, ਵਪਾਰੀਆਂ ਨੂੰ ਕਤਲ ਕਰਦਾ, ਮਾਲ ਲੁੱਟ ਲੈਂਦਾ। ਹੌਲੀ ਜਦੋਂ ਇਹ ਘਟਨਾਵਾਂ ਵਾਪਰਦੀਆਂ ਗਈਆਂ, ਲੋਕਾਂ ਨੂੰ ਪਤਾ ਲੱਗ ਗਿਆ ਰਸਤਾ ਬਦਲ ਲਓ, ਇਸ ਰਸਤੇ ਤੇ ਉਹ ਕਤਲ ਕਰਦਾ ਹੈ। ਸਾਡਾ ਵੀ ਸੁਭਾਅ ਇਹੀ ਹੁੰਦਾ ਨਾ, ਜਿੱਥੇ ਖਤਰਾ ਹੈ ਰਸਤਾ ਬਦਲ ਲਓ, ਟਕਰਾਉਣਾ ਨਹੀਂ ਚਾਹੁੰਦੇ ਅਸੀਂ। ਅਸੀਂ ਕਹਿੰਦੇ ਨਹੀਂ, ਜ਼ਿੰਦਗੀ ਬਚ ਜਾਵੇ। ਇੱਕ ਦਿਨ ਇੱਕ ਕਾਫਲਾ ਜਾ ਰਿਹਾ ਹੈ, ਕਾਫਲੇ ਦੇ ਬਜ਼ੁਰਗ ਆਗੂ ਨੇ ਆਵਾਜ਼ ਦਿੱਤੀ, ਮੇਰੇ ਕਾਫਲੇ ਦੇ ਲੋਕੋ ਰਸਤਾ ਬਦਲ ਲਓ। ਰਸਤਾ ਨਾ ਬਦਲਿਆ। ਫ਼ਜ਼ੀਲ ਬਿਨ ਅਯਾਜ਼ ਨੇ ਹਮਲਾ ਕੀਤਾ, ਸਾਰੇ ਮਾਰ ਦਿੱਤੇ, ਲੁੱਟ ਦਿੱਤੇ। ਆਖਰੀ ਆਗੂ ਬਜ਼ੁਰਗ ਬਣਿਆ, ਬਚਿਆ। ਜਦੋਂ ਉਹ ਬਜ਼ੁਰਗ ਨੂੰ ਉਹਦੇ ਕੋਲ ਸਮਾਨ ਲੈ ਰਿਹਾ ਸੀ, ਕਤਲ ਕਰਨ ਲੱਗਾ ਨਾ, ਤੇ ਬਜ਼ੁਰਗ ਇੱਕ ਗੱਲ ਕਹਿੰਦਾ ਫ਼ਜ਼ੀਲ ਬਿਨ ਅਯਾਜ਼ ਨੂੰ, ਕਹਿੰਦਾ ਫ਼ਜ਼ੀਲ, ਹਰ ਮਰ ਰਹੇ ਵਿਅਕਤੀ ਦੀ ਇੱਕ ਇੱਛਾ ਹੁੰਦੀ ਹੈ ਕਿ ਉਹਦੀ ਅੰਤਮ ਗੱਲ ਜ਼ਰੂਰ ਪੂਰੀ ਹੋ ਜਾਵੇ। ਮੈਨੂੰ ਮਰਨ ਤੋਂ ਕੋਈ ਡਰ ਨਹੀਂ, ਤੇਰੀ ਤਲਵਾਰ ਦੇ ਸਾਹਮਣੇ ਮੈਂ ਭੱਜ ਵੀ ਨਹੀਂ ਸਕਦਾ, ਬਜ਼ੁਰਗ ਹੈ, ਤੂੰ ਸ਼ਮਸ਼ੀਰ ਜ਼ਨ ਹੈ, ਤੂੰ ਤੇਗ ਜ਼ਨ ਹੈ, ਤੇਰੇ ਸਾਹਮਣੇ ਮੈਂ ਭੱਜ ਵੀ ਨਹੀਂ ਸਕਦਾ, ਪਰ ਮੇਰੀ ਇੱਕ ਗੱਲ ਮੰਨੇਗਾ ਕਿ ਮਰਨ ਤੋਂ ਪਹਿਲਾਂ ਮੇਰੇ ਮਾਲ ਅਸਬਾਬ ਦੇ ਵਿੱਚ ਇੱਕ ਮੇਰੀ ਧਾਰਮਿਕ ਕਿਤਾਬ ਪਈ ਆ, ਉਹ ਪੜ੍ਹ ਲੈਣ ਦੇ।
ਉਸਨੇ ਕਿਹਾ, ਬਜ਼ੁਰਗ ਹੈ, ਕਿਤਾਬ ਪੜ੍ਹਨ ਦੀ ਮੰਗ ਕੀਤੀ ਹੈ, ਕਿਹੜਾ ਭੱਜ ਚੱਲਿਆ। ਉਸਨੇ ਇਜਾਜ਼ਤ ਦੇ ਦਿੱਤੀ। ਉਸ ਦੇ ਅਸਬਾਬ ਦੇ ਵਿੱਚ ਮੁਕੱਦਸ ਕੁਰਾਨ ਸ਼ਰੀਫ ਪਈ ਸੀ। ਉਸਨੇ ਖੋਲੀ, ਕੁਦਰਤਨ ਸੂਰਤ ਅਲ ਅਸਰਾ ਆ ਗਈ ਤੇ ਉਹਦੀ ਆਇਤ ਸੀ, ਐ ਮਨੁੱਖ, ਸਾਰੀ ਜ਼ਿੰਦਗੀ ਗੁਨਾਹ ਕੀਤੇ ਨੇ, ਅੱਜ ਤੇ ਤੌਬਾ ਕਰ ਲਾ। ਉਸਨੇ ਪੜ੍ਹੀ, ਕੁਰਾਨ ਨੂੰ ਰੱਖਿਆ ਤੇ ਕਹਿੰਦਾ, ਫਜ਼ੀਲ ਹੁਣ ਕਤਲ ਕਰ ਦੇ। ਹੁਣ ਤਲਵਾਰ ਨਹੀਂ ਚੱਲ ਰਹੀ, ਹੁਣ ਬੜੀ ਔਖੀ ਹੈ, ਕਿਉਂਕਿ ਸ਼ਬਦ ਅਸਰ ਕਰ ਗਿਆ। ਕਹਿੰਦਾ, ਬਜ਼ੁਰਗੋ, ਤੁਸੀਂ ਤੇ ਕੋਈ ਗੁਨਾਹ ਨਹੀਂ ਕੀਤਾ, ਫਿਰ ਵੀ ਤੁਸੀਂ ਇਹ ਕੁਰਾਨ ਦੀ ਸੂਰਤ ਪੜ੍ਹੀ ਹੈ ਕਿ ਬਹੁਤ ਗੁਨਾਹ ਕੀਤੇ ਨੇ, ਅੱਜ ਤੇ ਤੌਬਾ ਕਰ ਲਾ, ਮੈਂ ਤੇ ਗੁਨਾਹਾਂ ਦਾ ਭਰਿਆ। ਸੁੱਟ ਦਿੱਤੀ ਤਲਵਾਰ, ਬਣ ਗਿਆ ਫਕੀਰ। ਇੱਕ ਦਿਨ ਲੰਘ ਰਿਹਾ ਸੀ ਕਾਫਲਾ। ਕਾਫਲੇ ਦੇ ਆਗੂ ਨੇ ਕਿਹਾ, ਰਸਤਾ ਬਦਲ ਲਓ, ਫਜ਼ੀਲ ਦਾ ਇਲਾਕਾ ਆ ਗਿਆ ਹੈ। ਅੱਗੋਂ ਫਜ਼ੀਲ ਹੱਥ ਖੜਾ ਕਰਕੇ ਕਹਿੰਦਾ ਹੈ, ਕਹਿੰਦਾ ਰਸਤਾ ਬਦਲਣ ਦੀ ਲੋੜ ਨਹੀਂ, ਫਜ਼ੀਲ ਬਦਲ ਗਿਆ। ਉਹ ਸੱਜਣ ਬਣ ਗਿਆ। ਸਵਾਲ ਸਾਡੇ ਸਾਹਮਣੇ ਹੈ ਕਿ ਟੁੱਟੇ ਹੀ ਰਹਿਣਾ ਹੈ ਕਿ ਜੁੜਨਾ ਹੈ। ਵਿਸਾਖ ਦਾ ਦਿਹਾੜਾ ਅਸੀਂ ਮਨਾ ਰਹੇ ਹਾਂ ਔਰ ਵਿਸਾਖ ਜਿਹੜਾ ਹੈ ਨਾ, ਕੇਵਲ ਤੇ ਕੇਵਲ ਇੱਕ ਹਾਰਵੈਸਟਿੰਗ ਫੈਸਟੀਵਲ ਨਹੀਂ ਕਿ ਇਹਦੇ ਦਿਨਾਂ 'ਚ ਅਸੀਂ ਫਸਲਾਂ ਕੱਟਦੇ ਹਾਂ। ਇਹ ਧਾਰਮਿਕ ਤੌਰ ਤੇ, ਇਤਿਹਾਸਕ ਤੌਰ ਤੇ, ਤਾਰੀਖੀ ਤੌਰ ਤੇ ਸਾਡੇ ਨਾਲ ਬਹੁਤ ਜ਼ਿਆਦਾ ਜੁੜਿਆ ਹੋਇਆ ਹੈ। ਵਿਸਾਖ ਦੇ ਨਾਮਕਰਨ ਦੇ ਬਾਰੇ ਤੁਹਾਨੂੰ ਪਤਾ ਹੈ? ਇਹ ਦੇਸੀ ਮਹੀਨਿਆਂ ਦੇ ਨਾਵਾਂ ਦਾ ਨਾਮਕਰਨ ਜਿਹੜਾ ਕਿਵੇਂ ਹੁੰਦਾ ਹੈ? ਚੇਤ ਕਿਵੇਂ ਬਣ ਗਿਆ, ਵਿਸਾਖ ਕਿਵੇਂ ਬਣ ਗਿਆ, ਜੇਠ ਕਿਵੇਂ ਬਣ ਗਿਆ? ਚੰਦਰਮਾ ਜਦੋਂ ਧਰਤੀ ਦੇ ਦੁਆਲੇ ਚੱਕਰ ਕੱਟਦਾ ਹੈ ਤੇ ਸਤਾਈ ਨਛੱਤਰਾਂ ਦੇ ਵਿੱਚੋਂ ਲੰਘਦਾ ਹੈ। ਇਹ ਸਤਾਈ ਨਛੱਤਰ ਨੇ ਜਿਨ੍ਹਾਂ ਦੇ ਨਾਮ ਨੇ। ਜਦੋਂ ਵਿਸ਼ਾਖਾ ਨਛੱਤਰ ਦੇ ਨੇੜੇ ਹੁੰਦਾ ਹੈ ਚੰਦਰਮਾ, ਅਸੀਂ ਮਹੀਨੇ ਦਾ ਨਾਮ ਦੇ ਦਿੱਤਾ ਵਿਸਾਖ। ਜਦੋਂ ਚਿੱਤਰਾ ਨਛੱਤਰ ਦੇ ਨੇੜੇ ਹੁੰਦਾ, ਅਸੀਂ ਨਾਮ ਦੇ ਦਿੱਤਾ ਚੇਤਰ। ਜਦੋਂ ਮੇਘਾ ਦੇ ਨੇੜੇ ਹੁੰਦਾ, ਅਸੀਂ ਨਾਮ ਦੇ ਦਿੱਤਾ ਮਾਘ। ਅਸੀਂ ਨਛੱਤਰਾਂ ਦੇ ਨਾਮਾਂ ਦੇ ਉੱਪਰ ਮਹੀਨਿਆਂ ਦੇ ਨਾਮ।